ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਹੁਣ ਆਪਾਂ ਬਣਾਉਂਦੇ ਸੀਗੇ ਸਬਜ਼ੀ ਤੋਰੀਆਂ ਦੀ। ਤੋਰੀਆਂ ਆਪਾਂ ਕੱਟ ਕੇ ਰੱਖ ਲਈਆਂ। ਹਾਂਜੀ, ਤੋਰੀਆਂ ਆਪਾਂ ਨੇ ਕੱਟ ਕੇ, ਧੋ ਕੇ, ਸਮਾਰ ਕੇ ਰੱਖ ਲਈਆਂ। ਤੜਕਾ ਆਪਣਾ ਚੀਰਿਆ ਪਿਆ ਹੈਗਾ। ਪਿਆਜ਼ ਥੋੜ੍ਹੇ ਜਿਹੇ ਮੈਂ ਵੱਧ ਪਾਉਂਗੀ। ਤੇ ਇੱਧਰ ਆਪਣਾ ਕੁੱਕਰ ਹੈ ਜਿਹੜਾ ਗਰਮ ਹੋ ਗਿਆ, ਇਹਦੇ ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ। ਜੋ ਤੇਲ ਆਪਣਾ ਗਰਮ ਹੋ ਗਿਆ ਸੀ, ਤੇਜ ਪੱਤਾ ਤੇ ਜੀਰਾ ਪਾਤਾ ਆਪਾਂ ਨੇ। ਹੁਣ ਪਾਵਾਂਗੇ ਹਰੀ ਮਿਰਚ ਤੇ ਲਸਣ। ਹਾਂਜੀ, ਹੁਣ ਪਾ ਦਾਂਗੇ ਆਪਾਂ ਪਿਆਜ਼। ਪਿਆਜ਼ ਜਦੋਂ ਭੁੱਜ ਕੇ ਬਰਾਊਨ ਹੋ ਗਏ, ਫਿਰ ਆਪਾਂ ਪਾ ਦਿਆਂਗੇ ਇਹਦੇ ਵਿੱਚ ਤੋਰੀਆਂ ਤੇ ਲੂਣ ਮਿਰਚ। ਹਾਂਜੀ, ਪਿਆਜ਼ ਆਪਣੇ ਭੁੱਜ ਗਏ, ਹੁਣ ਆਪਾਂ ਪਾ ਦਿਆਂਗੇ ਤੋਰੀਆਂ। ਨਾਲ ਹੀ ਮੈਂ ਪਾ ਦੂੰਗੀ ਨਮਕ, ਹਲਦੀ, ਮਿਰਚ। ਹਾਂਜੀ, ਨਾਲ ਹੀ ਆਪਾਂ ਹਲਦੀ ਮਿਰਚ ਪਾ ਦਿਆਂਗੇ ਲੋੜ ਮੁਤਾਬਕ। ਇਹਨੂੰ ਮੈਂ ਰੱਖ ਦੂੰਗੀ ਸਲੋ ਕਰਕੇ ਘੱਟ ਗੈਸ ਤੇ ਢੱਕ ਕੇ। ਜਦੋਂ ਤੋਰੀਆਂ 'ਚ ਮਸਾਲਾ ਰਲ। ਹਾਂਜੀ, ਮੇਰੇ ਭਾਂਡੇ ਵੀ ਪਏ ਮਾਂਜਣ ਵਾਲੇ। ਹੁਣ ਮੈਂ ਪਹਿਲਾਂ ਭਾਂਡੇ ਮਾਂਜੂੰਗੀ, ਫਿਰ ਹੋਰ ਕੋਈ ਕੰਮ ਕਰੂੰਗੀ। ਹਾਂਜੀ, ਆਪਣੀ ਸਬਜ਼ੀ ਵੀ ਬਸ ਬਣ ਗਈ। ਹਲਕਾ ਜਿਹਾ ਮੈਂ ਪਾਣੀ ਪਾ ਦਿੱਤਾ ਸੀਗਾ ਇਹਦੇ 'ਚ। ਇੱਕ ਮਿੰਟ, ਤਾਂ ਫੋਨ ਫੜਨਾ ਔਖਾ ਹੋ ਜਾਂਦਾ। ਬਣੀ ਪਈ ਹੈ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਦੁੱਧ। ਘਿਓ ਹੋ ਗਿਆ, ਥੋੜ੍ਹਾ ਜਿਹਾ ਲਵਾ ਲਾਂਗੇ ਇਹਨੂੰ ਆਪਾਂ ਸੇਕ ਤੇ ਆਪਣੀਆਂ ਜਿਹੜੀਆਂ ਤੋਰੀਆਂ ਬਣ ਕੇ, ਤੋਰੀਆਂ ਦੀ ਸਬਜ਼ੀ ਬਣ ਕੇ ਹੋ ਗਈ ਤਿਆਰ। ਹਾਂਜੀ, ਮੈਂ ਦੁੱਧ ਵੀ ਗਰਮ ਕਰਨਾ। ਕੱਲ੍ਹ ਆਪਾਂ ਬਣਾਈ ਸੀਗੀ ਤੋਰੀਆਂ ਦੀ ਸਬਜ਼ੀ ਤੇ ਉਸ ਤੋਂ ਬਾਅਦ ਮੈਂ ਵੀਡੀਓ ਬਣਾਈ ਨਹੀਂ। ਰੋਟੀ ਪਾਣੀ ਖਾ ਕੇ ਬਸ ਮੈਂ ਤਾਂ ਪੈ ਗਈ। ਭਾਂਡੇ ਮੇਰੇ ਮਾਂਜਣ ਵਾਲੇ ਪਏ ਸਾਰੇ ਤੇ ਝਾੜੂ ਆਪਣਾ ਲੱਗ ਗਿਆ, ਕੱਪੜਾ ਨਵੀ ਨੇ ਮਾਰਤਾ। ਤੇ ਆਹ ਦੇਖ ਮਹਾਰਾਣੀ ਕਿੱਥੇ ਪਈ ਹੈਗੀ। ਤੇ ਮੈਂ ਲਾਉਂਦੀ ਸੀਗੀ ਪੋਚਾ ਤੇ ਹੁਣ ਆਪਾਂ ਲਾਵਾਂਗੇ ਸਾਰੇ ਪੋਚਾ। ਮੈਟ ਝਾੜ ਕੇ ਮੈਂ ਕੇਰਾਂ ਇਹਦੇ ਤੇ ਰੱਖਤੀ। ਹਾਂਜੀ, ਰਸੋਈ ਵੀ ਸਾਫ਼ ਕਰਤੀ, ਭਾਂਡੇ ਵੀ ਮਾਂਜੇ ਗਏ ਆਪਣੇ। ਤੇ ਅੱਜ ਦਾ ਆਪਣਾ ਜਿਹੜਾ ਸੀਗਾ ਚਕਲਾ, ਵੇਲਣਾ, ਤਵਾ ਤੁਵਾ ਸਭ ਮਾਂਜਿਆ ਗਿਆ। ਐਤਵਾਰ ਨੂੰ ਲਾਹਾ ਹੋ ਜਾਂਦਾ ਵੀ ਹਰ ਇੱਕ ਚੀਜ਼ ਚੰਗੀ ਤਰ੍ਹਾਂ ਸਾਫ਼ ਸਫਾਈ ਹੋ ਜੇ ਵੀ। ਆਹ ਵੀ ਸਾਰਾ ਚੱਕ ਚੁੱਕ ਕੇ ਫੇਰ ਸਾਫ਼ ਕੀਤਾ ਤੇ ਸਾਫ਼ ਸਫਾਈ ਆਪਣੀ ਸਾਰੇ ਹੋ ਗਈ। ਦੇਸੀ ਨੂੰ ਸ਼ਾਮ ਜੇ ਨੂੰ ਨਵਾਉਂਗੀ। ਇੱਧਰੋਂ ਹੁਣ ਅਸੀਂ ਨਹਾਵਾਂਗੇ। ਹਾਂਜੀ, ਨਵੀਂ ਨੂੰ ਨਵਾਤਾ ਕੇਸੀ ਤੇ ਫਿਰ ਉਸ ਤੋਂ ਬਾਅਦ ਆਪਾਂ ਨੇ ਧਰ ਲਈ ਚਾਹ। ਤੇ ਇਸ ਤੋਂ ਬਾਅਦ ਬਸ ਹੁਣ ਮੈਂ ਕੱਪੜੇ ਆ ਜਿਹੜੇ ਉਹ ਧੋ ਕੇ ਸੁੱਕਣੇ ਪਾ ਦੂੰਗੀ, ਬਾਅਦ ਵਿੱਚ ਫੇਰ ਨਹਾਉਂਗੀ ਮੈਂ। ਸਾਰਾ ਦਿਨ ਐਤਵਾਰ ਦੇ ਤਾਂ ਕੰਮ ਹੀ ਨਹੀਂ ਨਿਬੜਦੇ। ਜੀ ਮਸ਼ੀਨ ਵੀ ਸਾਫ਼ ਕਰਤੀ ਆਪਾਂ ਨੇ ਚੰਗੀ ਤਰ੍ਹਾਂ ਤੇ ਬਾਥਰੂਮ ਵੀ ਚੰਗੀ ਤਰ੍ਹਾਂ ਟੂਟੀਆਂ ਸਾਫ਼ ਕਰਤੀਆਂ। ਦੇਖੋ, ਤੇ ਹੁਣ ਮੈਂ ਪਾ ਕੇ ਆਉਂਗੀ ਕੱਪੜੇ ਸੁੱਕਣੇ, ਤੌਲੀਆ ਮੇਰਾ ਰੱਖਿਆ ਪਿਆ ਹੋਇਆ, ਆ ਕੇ ਬਸ ਨਹਾ ਲੂੰਗੀ। ਹਾਂਜੀ, ਕੱਪੜੇ ਆਪਾਂ ਨੇ ਸੁੱਕਣੇ ਪਾ ਤੇ ਧੋ ਕੇ ਤੇ ਗ੍ਰੇਸੀ ਨੂੰ ਨਵਾਉਣਾ ਗਾ। ਕੁਛ ਮੈਂ ਇੱਧਰ ਪਾ ਤੇ। ਮੈਂ ਤਾਂ ਆਪਦੇ ਨਹਾਉਣ ਦੀਆਂ ਤਿਆਰੀਆਂ ਕਰੀ ਜਾਂਦੀ ਸੀ ਤੇ ਐ ਨਹੀਂ ਪਤਾ ਹਜੇ ਤੇ ਇਹ ਪਈ ਹੈ ਨਵਾਉਣ ਵਾਲੀ। ਹਾਂਜੀ, ਕੱਪੜੇ ਆਪਾਂ ਨੇ ਧੋ ਲਏ। ਐਤਵਾਰ ਦੀ ਕਾਹਦੀ ਛੁੱਟੀ ਹੁੰਦੀ ਹੈਗੀ ਤੇ ਸਾਰਾ ਦਿਨ ਕੰਮ ਹੀ ਨਹੀਂ ਨਿਬੜਦਾ ਹੈਗਾ। ਤੇ ਹਾਲ ਤੱਕ ਮੈਥੋਂ ਨਹਾਤਾ ਨਹੀਂ ਗਿਆ। ਸਾਰੀਆਂ ਸਾਫ਼ ਸਫਾਈਆਂ ਕੀਤੀਆਂ, ਕੱਪੜੇ ਧੋਤੇ, ਕੱਪੜੇ ਆਪਾਂ ਨੇ ਧੋ ਕੇ ਸੁੱਕਣੇ ਪਾ ਤੇ। ਦੇਖੋ, ਕੁਛ ਇੱਧਰ ਪਾ ਤੇ। ਤੇ ਹਜੇ ਗ੍ਰੇਸੀ ਨੂੰ ਨਵਾਉਣਾ ਹੈਗਾ ਤੇ ਮੈਂ ਕਹੀ ਜਾਂਦੀ ਸੀ ਮੈਂ ਨਹਾਉਂਦੀ ਹਾਂ, ਨਹਾਉਂਦੀ ਹਾਂ, ਤੇ ਐ ਧਿਆਨ 'ਚ ਨਹੀਂ ਰਿਹਾ ਤੇ ਵੀ ਇਹਨੂੰ ਵੀ ਨਵਾਉਣਾ। ਚਲੋ ਫਿਰ ਪਹਿਲਾਂ ਇਹਨੂੰ ਨਵਾ ਦਈਏ, ਫਿਰ ਮੈਂ ਨਹਾ ਕੇ ਆਉਂਗੀ। ਹਾਂਜੀ, ਗ੍ਰੇਚੀ ਵੀ ਨਹਾ ਲਿਆ, ਵਾਹਵਾ ਟਾਈਮ ਹੋ ਗਿਆ ਇਹਨੂੰ ਨਹਾਤੇ ਨੂੰ, ਹੁਣ ਆਰਾਮ ਨਾਲ ਬੈਠੀ ਹੈ। ਤੇ ਮੈਂ ਵੀ ਨਹਾ ਲਈ ਸੀਗੀ ਤੇ ਹਜੇ ਵੀ ਮੈਂ ਕੰਘਾ ਨਹੀਂ ਮਾਰਿਆ ਸਿਰ 'ਚ, ਤੇ ਮੈਂ ਕਿਹਾ ਚੱਲ ਦੇਖਦੀ ਹਾਂ। ਬਾਹਰ ਬਾਹ ਕੇ ਆਉਂਦੀ ਸਾਰਾ, ਕੱਪੜੇ ਵੀ ਸੁੱਕੇ ਪਏ ਹੈਗੇ। ਹਾਂਜੀ, ਅੱਜ ਆਪਾਂ ਬਣਾਵਾਂਗੇ ਕੜੀ ਤੇ ਮੌਸਮ ਵੀ ਠੰਡਾ ਜਿਹਾ ਤੇ ਦਹੀਂ ਨੂੰ ਮੈਂ ਚੰਗੀ ਤਰ੍ਹਾਂ ਫੈਂਟ ਲੂੰਗੀ, ਹਜੇ ਹੋਰ ਫੈਂਟੂੰਗੀ। ਤੇ ਆਪਾਂ 4 ਕੁ ਚਮਚੇ ਆ ਜਿਹੜੇ ਵੇਸਣ ਦੇ ਪਾ ਲਏ ਤੇ ਹਲਦੀ, ਨਮਕ, ਮਿਰਚ ਸਾਰਾ ਕੁਝ ਪਾ ਲਿਆ। ਹੁਣ ਮੈਂ ਪਿਆਜ਼ ਕੱਟ ਕੇ ਤੇ ਇਹਨੂੰ ਲਾ ਦੂੰਗੀ ਤੜਕਾ। ਹਾਂਜੀ, ਤੇਲ ਆਪਾਂ ਨੇ ਕੜਾਹੀ 'ਚ ਪਾ ਲਿਆ, ਤੇਲ ਹੋ ਗਿਆ ਆਪਣਾ ਗਰਮ। ਤੇਜ਼ ਪੱਤਾ ਤੇ ਪਾਉਂਗੀ ਮੈਂ ਜੀਰਾ। ਇੱਕ ਹੱਥ ਨਾਲ ਵੀਡੀਓ ਬਣਾਉਣੀ ਬੜੀ ਔਖੀ ਹੈ। ਜੀਰੇ ਨੂੰ ਸੇਕ ਲੱਗ ਗਿਆ ਕਿਉਂਕਿ ਫਿਰ ਜ਼ਿਆਦਾ ਕਾਲਾ ਕਾਲਾ ਹੋ ਜਾਂਦਾ, ਮੱਚ ਜਾਂਦਾ। ਲਸਣ ਅਤੇ ਹਰੀ ਮਿਰਚ ਪਾ ਦੂੰਗੀ। ਹਾਂਜੀ, ਹੁਣ ਆਪਾਂ ਪਾ ਦਾਂਗੇ ਕੱਟੇ ਹੋਏ ਪਿਆਜ਼। ਪਿਆਜ਼ ਆਪਾਂ ਨੇ ਮੋਟੇ ਮੋਟੇ ਕੱਟੇ ਹੈਗੇ ਤੇ ਵਧੀਆ ਲੱਗਦੇ ਹੈਗੇ। ਤੇ ਨਾਲ ਹੀ ਮੈਂ ਪਾ ਦੂੰਗੀ ਆਲੂ। ਪਿਆਜ਼ ਪਹਿਲਾਂ ਥੋੜ੍ਹਾ ਸੇਕ ਲਵਾਵਾਂਗੇ, ਫਿਰ ਮੈਂ ਆਲੂ ਪਾਉਂਗੀ। ਐ ਆਪਣੀ ਅੰਬਰਤੀ ਬਹੁਤ ਸਵਾਦ ਬਣਦੀ ਹੈਗੀ।
ਤੇ ਆਪਾਂ ਜਿਹੜਾ ਘੋਲ ਸੀ ਉਹ ਵੀ ਆਪਾਂ ਨੇ ਤਿਆਰ ਕਰਕੇ ਰੱਖ ਲਿਆ। ਤੇ ਆਹ ਵਾ ਜਿਹੜਾ ਲੱਸੀ ਬਣਾਈ, ਇਹ ਦਹੀਂ ਸੀਗੀ, ਫੈਂਟੀ ਸੀਗੀ, ਤੇ ਉਹਦੇ ਵਿੱਚ ਹੀ ਮੈਂ ਪਾਣੀ ਪਾ ਲਿਆ। ਮੈਂ ਕਿਹਾ ਬਾਅਦ 'ਚ ਇਹਦੇ ਨਾਲ ਹੀ ਪਾ ਦੂੰਗੀ। ਤੇ ਹੁਣ ਆਪਾਂ ਫਟਾਫਟ ਭੁੰਨ ਲਈਏ ਆਪਣਾ ਤੜਕਾ। ਜੀ, ਪਿਆਜ਼ ਆਪਣੇ ਭੁੱਜ ਕੇ ਥੋੜ੍ਹੇ ਜਿਹੇ, ਥੋੜ੍ਹੇ ਜਿਹੇ ਆਲੂਆਂ ਨਾਲ ਭੁੱਜ ਜਾਣਗੇ। ਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਲਵਾ ਲਾਂਗੇ ਸੇਕ। ਹਾਂਜੀ, ਤੜਕਾ ਜਿਹੜਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਘੋਲਿਆ ਹੋਇਆ ਬੇਸਣ। ਲੋੜ ਮੁਤਾਬਕ ਪਾਵਾਂਗੇ ਇਹਦੇ ਵਿੱਚ ਆਪਾਂ ਪਾਣੀ, ਕਿਉਂਕਿ ਹੌਲੀ ਹੌਲੀ ਬਣਨਾ ਇਹਨੇ। ਪਾਣੀ ਪਾਵਾਂਗੇ ਆਪਾਂ ਵਾਹਵਾ ਸਾਰਾ। ਹੁਣ ਇਹਨੂੰ ਮੈਂ ਢੱਕ ਕੇ ਰੱਖ ਦੂੰਗੀ ਤੇ ਕੜਛੀ ਵਿੱਚ ਹੀ ਰੱਖੂੰਗੀ, ਕੜਛੀ ਨਹੀਂ ਮੈਂ ਕੱਢਦੀ ਗੀ। ਤੇ ਸਲੋ ਕਰਕੇ ਗੈਸ ਜਮਾਂ ਚੰਗੀ ਤਰ੍ਹਾਂ, ਬਸ ਸਲੋ ਤੇ ਬਣੀ ਜਾਊਗੀ ਇਹ। ਤੇ ਇਹਨੂੰ ਆਪਾਂ ਰੱਖ ਦਾਂਗੇ ਢੱਕ ਕੇ। ਹਾਂਜੀ, ਅੰਬਰਤੀ ਆਪਣੀ ਉਬਲੀ ਜਾਂਦੀ ਹੈਗੀ। ਇਹਨੂੰ ਕੜਛੀ ਨੂੰ ਤਾਂ ਮੈਂ ਕੱਢਦੀ ਨਹੀਂ ਗੀ ਤੇ ਐਂ ਹਿਲਾ ਦੂੰਗੀ। ਬਾਅਦ ਚ ਆਪਾਂ ਜਦੋਂ ਥੋੜ੍ਹੀ ਜਿਹੀ ਹੋਰ ਰਿੱਝ ਗਈ, ਆਪਾਂ ਪਾ ਦਾਂਗੇ ਥੋੜ੍ਹੀ ਜਿਹੀ ਹਿੰਗ। ਤੇ ਇਹਨੂੰ ਹਜੇ ਬਣੀ ਜਾਣ ਦਿਓ। ਭਾਂਡੇ ਮੈਂ ਜਿਹੜੇ ਸੀਗੇ ਚਾਹ ਵਾਲੇ ਮਾਂਜ ਤੇ, ਦੋ ਕੁ ਪਏ ਸੀਗੇ। ਤੇ ਕੱਪੜੇ ਲਾਹ ਕੇ ਲਿਆਉਣ ਵਾਲੇ ਆ, ਕੱਪੜੇ ਕਦੋਂ ਦੇ ਸੁੱਕੇ ਪਏ ਹੈਗੇ। ਇੱਥੇ ਮੈਂ ਗ੍ਰੇਸੀ ਨੂੰ ਨਵ੍ਹਾਇਆ ਸੀਗਾ ਤੇ ਇਹਦੇ 'ਚ ਮੈਂ ਬਿਸਕੁਟ ਜਿਹੇ ਪਾਤੇ ਸੀ, ਬਿਸਕੁਟ ਨਹੀਂ, ਰਸ। ਤੇ ਹੁਣ ਮੈਂ ਪਹਿਲਾਂ ਕੱਪੜੇ ਲਾਹ ਕੇ ਲੈ ਕੇ ਜਾਂਦੀ ਹੈਗੀ ਤੇ ਫੇਰ ਗੁੰਨੂਗੀ ਆਟਾ। ਗ੍ਰੇਸੀ, ਕੀ ਕਰਦਾ ਤੂੰ ਇੱਥੇ? ਹੈਂ ਚੁੰਦਰੀ, ਕੀ ਕਰਦਾ ਸੀ? ਗ੍ਰੇਸੀ, ਓਏ ਗ੍ਰੇਸੀ, ਡੈਡੀ ਆ ਗਿਆ? ਦੇਖ ਪੂਛ ਹਿਲਾਉਂਦੀ। ਡੈਡੀ ਕਿੱਥੇ ਆ? ਬਾਹਲੀ ਭੈੜੀ ਹੈਗੀ। ਕੀ ਕਹਿੰਦਾ ਗ੍ਰੇਸੀ? ਕੀ ਕਹਿੰਦਾ ਸੀ ਤੂੰ? ਕੀ ਕਹਿੰਦਾ ਸੀ? ਇਹਨੂੰ ਪਤਾ ਲੱਗ ਜਾਂਦਾ ਵੀ ਵੀਡੀਓ ਬਣਾਉਂਦੀ। ਨਹੀਂ, ਵੀਡੀਓ ਨਹੀਂ ਬਣਾਉਂਦੀ, ਮੈਂ ਤਾਂ ਗੱਲ ਕਰੀ ਜਾਂਦੀ ਹੈਗੀ ਉਹਦੇ ਨਾਲ। ਹਰਸ਼, ਜਸ਼ਨ ਕਿੱਥੇ ਹੈ? ਅੱਜ ਨਹਾਤਾ ਹੈ ਗ੍ਰੇਸੀ। ਸਿਆਣੀ ਬਣ ਕੇ ਬਹਿ ਜੂਗੀ, ਐ ਬਹਿ ਜਾਂਦੀ ਸਿਆਣੀ ਬਣ ਕੇ। ਇਹਨੂੰ ਪਤਾ ਲੱਗ ਜਾਂਦਾ ਵੀ ਮੇਰੀ ਵੀਡੀਓ ਬਣੀ ਜਾਂਦੀ ਹੈਗੀ।
ਹਾਂਜੀ, ਕੜੀ ਵੀ ਆਪਣੀ ਬਣ ਗਈ। ਦੇਖੋ, ਜਿਹੜੀ ਹਿੰਗ ਸੀਗੀ ਉਹ ਵੀ ਆਪਾਂ ਨੇ ਪਾਤੀ ਸੀਗੀ। ਦੇਖੋ ਕਿੰਨੀ ਵਧੀਆ ਬਣੀ ਹੈਗੀ। ਤੇ ਹੁਣ ਇਹਨੂੰ ਮੈਂ ਗੈਸ ਨੂੰ ਬੰਦ ਕਰ ਦੂੰਗੀ, ਕਿਉਂਕਿ ਫਿਰ ਬਾਹਲੀ ਉਹ ਕਾਠੀ ਜਿਹੀ ਹੋ ਜੂਗੀ। ਇਹਨੂੰ ਰੱਖ ਦਾਂਗੇ ਆਪਾਂ ਢੱਕ ਕੇ। ਜੇ ਧਨੀਆ ਹੁੰਦਾ ਨਾ, ਫਿਰ ਬਾਹਲੀ ਵਧੀਆ ਸੀਗੀ ਗੱਲ ਬਣ ਜਾਂਦੀ। ਤੇ ਨਾ ਧਨੀਆ ਤੇ ਨਾ ਮੇਰੇ ਕੋਲੇ ਮੇਥੀ ਹੈ ਸੁੱਕੀ। ਹਾਂਜੀ, ਆਪਾਂ ਨੇ ਨਾ ਤੰਦੂਰ ਦੀ ਰੋਟੀ ਖਾਣ ਦਾ ਦਿਲ ਕਰਦਾ ਸੀ ਮੇਰਾ, ਤੇ ਮੈਂ ਨਾ ਕੁੱਕਰ 'ਚ ਲਾਈਆਂ। ਦੇਖੋ, ਕੁੱਕਰ ਵੀ ਆਪਣਾ ਸਾਫ਼ ਹੈਗਾ ਤੇ ਪਾਣੀ ਲਾ ਲਾ ਕੇ ਫੇਰ ਬਣਾਈਆਂ। ਤੇ ਹੁਣ ਮੈਂ ਤੁਹਾਨੂੰ ਲਾ ਕੇ ਆ ਕੇ ਦਿਖਾਉਣੀ ਹੈਗੀ। ਤੇ ਮੈਂ ਫੜਾ ਕੇ ਆਉਣੀ ਨਵੀ ਦੇ ਡੈਡੀ ਨੂੰ ਗਰਮ ਗਰਮ। ਚੋਪੜੀਆਂ ਮੈਂ ਤਾਂ ਨਹੀਂ, ਕਿਉਂਕਿ ਉਹ ਸੀਗਾ ਮਤਲਬ ਵੀ ਖਾਂਦੇ ਨਹੀਂ ਗੇ, ਚੋਪੜੀਆਂ ਅਣਚੋਪੜੀ ਖਾਂਦੇ ਆ। ਤੇ ਤੰਦੂਰੀ ਰੋਟੀ ਆਪਣੀ ਬਣ ਕੇ ਹੋ ਗਈ ਤਿਆਰ। ਹਾਂਜੀ, ਫਿਰ ਮੈਂ ਕਹਿੰਦਾ ਵੀਡੀਓ ਵੀ ਬਣਾ ਹੀ ਲੱਗੇ ਵੀ ਜਿਹਦਾ ਜੀ ਕਰਦਾ ਹੈ ਨਾ ਤੰਦੂਰ ਦੀ ਰੋਟੀ ਖਾਣ ਦਾ, ਕਈ ਵਾਰ ਆਪਣਾ ਮਨ ਹੋ ਜਾਂਦਾ। ਤੇ ਫਿਰ ਮੈਂ ਕਿਹਾ ਚੱਲ ਆਪਾਂ ਬਣਾ ਲਈਏ, ਕੁੱਕਰ 'ਚ ਲਾਈਆਂ ਮੈਂ ਰੋਟੀਆਂ। ਕੁੱਕਰ ਆਪਣਾ ਜਮਾਂ ਗਰਮ ਹੋ ਗਿਆ। ਤੇ ਹੁਣ ਜਿਹੜੀ ਰੋਟੀ ਹੈਗੀ, ਇਹ ਆਪਾਂ ਲਾਵਾਂਗੇ। ਦਿਖਾਈ ਨਾ, ਇਸ ਤਰ੍ਹਾਂ ਪੋਲੇ ਹੱਥ ਨਾਲ ਲਾਵਾਂਗੇ। ਕੋਈ ਨੀ। ਐ ਕਰਕੇ ਪਾਣੀ ਲਾ ਲਾ ਕੇ ਨਾ ਆਪਾਂ ਇਹਨੂੰ ਵਧਾ ਲਾਂਗੇ ਰੋਟੀ ਨੂੰ। ਛੋਟੀਆਂ ਛੋਟੀਆਂ ਲਾਈਆਂ, ਕਿਉਂਕਿ ਇਹਦੇ ਚ ਬਾਹਲੀਆਂ ਵੱਡੀਆਂ ਤਾਂ ਲੱਗਦੀਆਂ ਨਹੀਂ। ਲਿਆਉਣੀ ਆ। ਤੇ ਠੀਕ ਆ, ਆਪਾਂ ਪੋਲੇ ਜਿਹੇ ਹੱਥ ਨਾਲ ਹੀ ਲਾਉਂਦੇ ਹਾਂ। ਚਲੋ, ਜੇ ਇੱਕ ਅੱਧਾ ਪੇੜਾ ਖਰਾਬ ਵੀ ਹੋ ਜਾਊ ਤਾਂ ਵੀ ਕੋਈ ਗੱਲ ਨਹੀਂ ਗੀ। ਤੇ ਜੇ ਕੰਮ ਖਰਾਬ ਹੁੰਦਾ ਤਾਂ ਫੇਰ ਹੀ ਆਪਾਂ ਸਿੱਖਦੇ ਹੈਗੇ।
ਬਸ।
ਕਿਉਂਕਿ ਮੈਂ ਵੀ ਪਹਿਲੀ ਵਾਰ ਲਾਈ ਆ। ਆਪਾਂ ਮੂਧਾ ਮਾਰਨਾ ਗੈਸ ਤੇ। ਮਿੰਟ, ਇੱਕ ਰੋਟੀ ਡਿੱਗ ਪਈ।
ਇੱਕ ਰੋਟੀ ਨਾ ਹਾਂ ਡਿੱਗ ਪਈ ਸੀ, ਜਲਦੀ ਆ ਗਈ ਰੋਟੀ ਤੇ ਦੋ ਲੱਗੀਆਂ ਪਈਆਂ ਆਪਣੀਆਂ। ਤੇ ਇਹਨੂੰ ਆਪਾਂ ਚੋਪੜ ਲਾਵਾਂਗੇ ਚੰਗੀ ਤਰ੍ਹਾਂ। ਦੇਖੋ ਆਪਣੀ ਰੋਟੀ ਕਿੰਨੀ ਵਧੀਆ ਬਣੀ ਹੈ ਤੇ ਇੱਧਰੋਂ ਵੀ। ਲਓ ਜੀ, ਰੋਟੀ ਆਪਣੀ ਆ ਗਈ। ਦੇਖੋ, ਐ ਹਲਕੀ ਜਿਹੀ ਆਪਾਂ ਚੱਕ ਕੇ ਹੁਣ ਆਪਾਂ ਇਸ ਤਰ੍ਹਾਂ ਇਹਨੂੰ ਰਾੜ ਲਵਾਂਗੇ ਜਿੱਥੋਂ ਕੱਚੀ ਹੈਗੀ। ਫੜੀ ਨੀ। ਇਹਨੂੰ ਵੀ ਮੈਂ ਚੋਪੜ ਦੂੰਗੀ। ਲਓ ਜੀ, ਆਪਣੀਆਂ ਰੋਟੀਆਂ ਗਰਮਾ ਗਰਮ ਤੰਦੂਰੀ ਬਣ ਕੇ ਹੋ ਗਈਆਂ ਤਿਆਰ, ਕੜਕਦੀਆਂ ਕੜਕਦੀਆਂ। ਪੁੱਠੀ ਪਲੇਟ ਤੇ ਧਰਤੀਆਂ ਰੋਟੀਆਂ। ਚਲੋ ਹਾਂਜੀ, ਹੁਣ ਆਪਾਂ ਇੱਥੇ ਵੀਡੀਓ ਦੀ ਕਰਾਂਗੇ ਸਮਾਪਤੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਚੱਲਦੀ ਵੀਡੀਓ ਨੂੰ ਲਾਈਕ ਕਰ ਲਿਆ ਕਰੋ ਤੁਸੀਂ, ਨਾਲ ਕਰ ਲਿਓ ਸਬਸਕ੍ਰਾਈਬ ਚੈਨਲ ਨੂੰ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।